ਸਤਿ ਸ੍ਰੀ ਅਕਾਲ, ਮੈਂ ਤੁਹਾਡਾ ਬਲਵਿੰਦਰ ਸਿੰਘ ਰੱਤੇਵਾਲੀਆ ਤੇ ਤੁਸੀਂ ਦੇਖ ਰਹੇ ਹੋ Time News Punjab. ਆਏ ਦਿਨ ਕਿਤੇ ਨਾ ਕਿਤੇ ਵੱਡੇ ਹਾਦਸੇ ਹੁੰਦੇ ਐ, ਜਿਸ ਤਰ੍ਹਾਂ ਕਿ ਦੋ ਹਜ਼ਾਰ ਤੇਈ ਦੇ ਵਿੱਚ ਵੀ ਇੱਕ ਬੱਸ ਡਿੱਗੀ ਸੀ ਨਹਿਰ ਦੇ ਵਿੱਚ ਦੀ ਬੱਸ। ਹੁਣ ਕੁਝ ਪਿਛਲੇ ਦਿਨਾਂ ਦੇ ਵਿੱਚ ਵੀ ਇੱਕ ਬੱਸ ਡਿੱਗੀ ਹੈ, ਜਿਸ ਦੇ ਵਿੱਚ ਬਾਰਾਂ ਜਣਿਆਂ ਦੀ ਮੌਤ ਹੋਈ ਹੈ। ਜਦੋਂ ਪਿੱਛੇ ਇੱਕ ਬੱਸ ਡਿੱਗੀ ਸੀ, ਉਦੋਂ ਵੀ ਕਾਫੀ ਮੌਤਾਂ ਹੋਈਆਂ ਸੀ ਤੇ ਜਿਹੜੀ ਹੁਣ ਬਾਰਾਂ ਮੌਤਾਂ ਫਿਰ ਹੋਈਆਂ। ਹਾਦਸੇ ਕਿਉਂ ਹੁੰਦੇ ਆ? ਇਸ ਕਾਰਨ ਮੈਂ ਕੈਮਰਾਮੈਨ ਨੂੰ ਕਹਾਂਗਾ ਦਿਖਾਵੇ ਕਿ ਇਸ ਪੁਲ ਦੀ ਹਾਲਤ ਜਿਹੜੀ ਬਹੁਤ ਖਸਤਾ ਹੋ ਚੁੱਕੀ ਹੈ। ਜਿਹੜਾ ਵਿੱਢ ਸੀ ਇਹਦਾ, ਉਹ ਤੋੜ ਦਿੱਤਾ ਗਿਆ। ਕਿੰਨਾ ਲੋਕਾਂ ਨੇ ਤੋੜਿਆ, ਕਿਵੇਂ ਟੁੱਟਿਆ, ਇਹ ਹਜੇ ਤੱਕ ਕਿਸੇ ਨੇ ਕੋਈ ਖੁਲਾਸਾ ਨਹੀਂ ਕੀਤਾ। ਲੇਕਿਨ ਇੱਥੋਂ ਦੀ ਭੁੰਗ ਵਾਲੀਆਂ ਟਰਾਲੀਆਂ ਰਾਤ ਨੂੰ ਲੰਘਦੀਆਂ, ਦਿਨੇ ਖੜੇ ਰਹਿੰਦੇ ਆ ਭੁੰਗ ਵਾਲੇ, ਰਾਤ ਨੂੰ ਟਰਾਲੀਆਂ ਲੰਘਦੀਆਂ ਤੇ ਉਹ ਪੁਲ ਨੂੰ ਤੋੜ ਦਿੰਦੇ ਆ। ਜਾਂ ਕੁਝ ਨਸ਼ੇੜੀ ਲੋਕ ਆ ਜਿਹੜੇ ਇਸ ਪੁਲ ਦੀਆਂ ਐਂਗਲਾਂ ਨੂੰ ਉਖਾੜ ਕੇ ਲੈ ਗਏ। ਲੇਕਿਨ ਪੁਲ ਦੇ ਉੱਤੇ ਹਰ ਰੋਜ਼ ਬਹੁਤ ਵੱਡੇ ਹਾਦਸੇ ਹੋਣ ਦਾ ਖਤਰਾ ਜਿਹੜਾ ਉਹ ਬਣਿਆ ਰਹਿੰਦਾ। ਕਾਫੀ ਵਾਰ ਉਹ ਪਰਲੀ ਸਾਈਡ ਤੋਂ ਜਿੱਥੋਂ ਮਿੱਟੀ ਢਲੀ ਹੋਈ ਹੈ, ਮੈਂ ਕੈਮਰਾਮੈਨ ਨੂੰ ਦਿਖਾਵੇ, ਉੱਥੋਂ ਕਾਫੀ ਵਾਰ ਮੋਟਰਸਾਈਕਲ, ਬਾਈਕ, ਕਾਰਾਂ ਕਾਫੀ ਵਾਰ ਡਿੱਗ ਚੁੱਕੀਆਂ, ਕਿਉਂਕਿ ਪੁਲ ਦੇ ਵਿੱਚ ਬੈਂਡ ਹੈ। ਪੁਲ ਜੇਕਰ ਰੋਡ ਤੋਂ ਬਿਲਕੁਲ ਸਿੱਧਾ ਹੋਵੇ ਤਾਂ ਐਕਸੀਡੈਂਟ ਦਾ ਖਤਰਾ ਜਿਹੜਾ ਘਟ ਜਾਂਦਾ। ਧੁੰਦ ਦੇ ਦਰਮਿਆਨ ਜਦੋਂ ਤੇਜ਼ ਰਫ਼ਤਾਰ ਗੱਡੀਆਂ ਆਉਂਦੀਆਂ ਤੇ ਯਕਦਮ ਪਤਾ ਨਹੀਂ ਲੱਗਦਾ ਮੋੜ ਦਾ, ਕਦੋਂ ਮੋੜ ਪੈ ਗਿਆ ਅੱਗੇ। ਮੋੜ ਹੋਣ ਦੇ ਕਾਰਨ ਕਾਫੀ ਵਾਰ ਉੱਥੇ ਲਗਭਗ ਇੱਕ ਤੋਂ ਇੱਕ ਦਰਜਨ ਗੱਡੀਆਂ ਦੇ ਆਸ-ਪਾਸ ਮੋਟਰਸਾਈਕਲ ਤੇ ਗੱਡੀਆਂ ਡਿੱਗ ਚੁੱਕੇ ਆ। ਕਾਫੀ ਲੋਕਾਂ ਦਾ ਨੁਕਸਾਨ ਵੀ ਹੋਇਆ, ਲੇਕਿਨ ਪ੍ਰਸ਼ਾਸਨ ਜਿਹੜਾ ਉਹ ਗੂੜ੍ਹੀ ਨੀਂਦ ਸੁੱਤਾ ਹੋਇਆ। ਡੀਸੀ ਸਾਹਿਬ ਤੱਕ ਅੱਜ ਤੱਕ ਕਿਸੇ ਨੇ ਗੱਲ ਪਹੁੰਚਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਨਾ ਕਿਸੇ ਲੀਡਰ ਸਾਹਿਬਾਨ ਨੇ ਮੰਗ ਕੀਤੀ ਹੈ ਲੀਡਰਾਂ ਕੋਲੋਂ, ਨਾ ਕਿਸੇ ਸਰਪੰਚ ਨੇ ਕਦੇ ਮੰਗ ਕੀਤੀ ਹੈ, ਨਾ ਕਿਸੇ ਚੇਅਰਮੈਨ ਨੇ ਮੰਗ ਕੀਤੀ ਹੈ ਕਿ ਸਾਡਾ ਪੁਲ ਹੈ ਜਿਹੜਾ ਇਹ ਹਾਲਤ ਇਹਦੀ ਖਸਤਾ ਹੋ ਚੁੱਕੀ ਹੈ। ਆਮ ਸੜਕਾਂ ਦੇ ਨਾਲੋਂ ਇਹ ਪੁਲ ਭੀੜਾ ਵੀ ਹੈ। ਸੜਕ ਜਿਹੜੀ ਹੈ ਇਹ ਚੌੜੀ ਕਰ ਦਿੱਤੀ ਗਈ ਸੀ ਕਾਫੀ ਸਾਲ ਪਹਿਲਾਂ, ਜਦੋਂ ਕਿ ਸਰਦਾਰ ਜੋਰਾ ਸਿੰਘ ਮਾਨ ਜੀ ਕਾ ਫਿਰੋਜ਼ਪੁਰ ਤੋਂ ਸੰਸਦ ਸੀ, ਉਸ ਟਾਈਮ ਤੇ ਉਹਨਾਂ ਵੱਲੋਂ ਇਹ ਸੜਕ ਚੌੜੀ ਕਰਵਾਈ ਗਈ ਸੀ ਪ੍ਰਧਾਨ ਮੰਤਰੀ ਗ੍ਰਾਮ ਯੋਜਨਾ ਦੇ ਵਿੱਚ, ਪ੍ਰਧਾਨ ਮੰਤਰੀ ਸੜਕ ਯੋਜਨਾ ਦੇ ਤਹਿਤ। ਤੇ ਉਦੋਂ ਜਿਹੜਾ ਪੁਲ ਆ ਇਹ ਉੱਨੀ ਸੌ ਸਤਾਸੀ ਦੇ ਵਿੱਚ, ਸਤਾਈ ਮਾਰਚ ਉੱਨੀ ਸੌ ਸਤਾਸੀ ਨੂੰ ਇਸ ਪੁਲ ਦਾ ਨੀਂਹ ਪੱਥਰ ਰੱਖਿਆ ਸੀ ਸਰਦਾਰ ਹਰੀ ਸਿੰਘ ਜੀਰੇ ਨੇ। ਜਦੋਂ ਕਿ ਉਦੋਂ ਇਸ ਪੁਲ ਦੀ ਇੰਨੀ ਕੁ ਲੋੜ ਸੀ, ਉਦੋਂ ਸਰਕਾਰਾਂ ਕੋਲ ਬਜਟ ਵੀ ਘੱਟ ਸੀ ਤੇ ਨਾ ਹੀ ਲੋਕਾਂ ਨੂੰ ਇਹ ਪਤਾ ਸੀ ਕਿ ਇੱਥੋਂ ਦੀ ਏਡੇ ਏਡੇ ਵੱਡੀਆਂ ਵਹੀਕਲ ਲੰਘਣਗੇ ਜਾਂ ਇਸ ਰੋਡ ਦੇ ਉੱਪਰ ਇੰਨਾ ਰਸ਼ ਰਹੂਗਾ। ਹੁਣ ਇਸ ਰੋਡ ਦੇ ਉੱਪਰ ਰਸ਼ ਬਹੁਤ ਜ਼ਿਆਦਾ ਰਹਿੰਦਾ, ਇਸ ਕਰਕੇ ਐਕਸੀਡੈਂਟ ਦਾ ਜਿਹੜਾ ਖਤਰਾ ਚੌਵੀ ਘੰਟੇ ਬਣਿਆ ਰਹਿੰਦਾ। ਉਹ ਭੁੰਗ ਵਾਲੀ ਟਰਾਲੀ ਵੀ ਆ ਗਈ ਹੈ ਮੌਕੇ ਤੇ, ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਕਿ ਭੁੰਗ ਵਾਲੀ ਜਦੋਂ ਟਰਾਲੀ ਲੰਘੂਗੀ ਤੇ ਪੂਰੀ ਪੂਰੀ ਫਸ ਕੇ ਲੰਘਦੀ ਆ। ਹੋ ਸਕਦਾ ਕਿ ਭੁੰਗ ਵਾਲੀ ਟਰਾਲੀ ਵਾਲੇ ਵੀ ਜਿਹੜੇ ਹੁੰਦੇ ਆ ਵਰਕਰ ਹੁੰਦੇ ਆ, ਉਹ ਇਸ ਪੁਲ ਦੀਆਂ ਐਂਗਲਾਂ ਤੋੜ ਦਿੰਦੇ ਆ। ਰਾਤ ਦੇ ਹਨੇਰੇ ਦੇ ਵਿੱਚ, ਰਾਤ ਦੇ ਹਨੇਰੇ ਦਾ ਫਾਇਦਾ ਉਠਾ ਕੇ ਇਸ ਪੁਲ ਦੇ ਉੱਤੋਂ ਦੀ ਲੋਕ ਲੰਘਦੇ ਆ। ਜੇ ਗੱਲ ਕੀਤੀ ਜਾਵੇ ਤਾਂ ਸਾਈਡਾਂ ਤੇ ਦੋਵਾਂ ਪਾਸੇ ਜਿਹੜੀ ਬੁਰਜੀਆਂ ਲਗਭਗ ਤਿੰਨ ਤਿੰਨ ਫੁੱਟ ਦੀਆਂ ਬੁਰਜੀਆਂ ਦੋਵਾਂ ਪਾਸੇ ਆ। ਤਿੰਨ ਤਿੰਨ ਫੁੱਟ ਜੇਕਰ ਪੁਲ ਨੂੰ ਚੌੜਾ ਕੀਤਾ ਜਾਵੇ ਤੇ ਕੋਈ ਖਾਸ ਖਰਚਾ ਨਹੀਂ ਉਹਦਾ ਸਰਕਾਰ ਦਾ, ਥੋੜ੍ਹੇ ਜਿਹੇ ਖਰਚੇ ਦੇ ਨਾਲ ਇਹ ਪੁਲ ਚੌੜਾ ਕੀਤਾ ਜਾ ਸਕਦਾ, ਪਰ ਨਹੀਂ ਸਰਕਾਰਾਂ ਦਾ ਇਸ ਵੱਲ ਧਿਆਨ ਹੈ। ਉਦੋਂ ਤੱਕ ਸਰਕਾਰਾਂ ਦਾ ਇਸ ਵੱਲ ਧਿਆਨ ਨਹੀਂ ਜਾਂਦਾ ਜਦੋਂ ਤੱਕ ਇੱਥੇ ਕੋਈ ਵੱਡਾ ਹਾਦਸਾ ਨਹੀਂ ਹੋ ਜਾਂਦਾ। ਫਿਰ ਸਰਕਾਰਾਂ ਮੁਆਵਜ਼ਾ ਵੀ ਦੇ ਦਿੰਦੀਆਂ, ਫਿਰ ਪੁਲ ਵੀ ਚੌੜੇ ਕਰ ਦਿੰਦੀਆਂ। ਸਰਕਾਰਾਂ ਨੂੰ ਫਿਰ ਨੀਂਦ ਵੀ ਖੁੱਲ੍ਹ ਜਾਂਦੀ ਆ, ਪ੍ਰਸ਼ਾਸਨ ਦੀ ਨੀਂਦ ਵੀ ਖੁੱਲ੍ਹ ਜਾਂਦੀ ਆ, ਫਿਰ ਐਂਬੂਲੈਂਸਾਂ ਵੀ ਆ ਜਾਂਦੀਆਂ, ਫਿਰ ਵਾਅਦੇ ਵੀ ਕੀਤੇ ਜਾਂਦੇ ਆ, ਲੇਕਿਨ ਪਹਿਲਾਂ ਨਹੀਂ ਨਜ਼ਰ ਆ ਰਹੇ, ਕਿਉਂਕਿ ਪੁਲ ਜਿਹੜਾ ਵਾਜਾਂ ਮਾਰ ਰਿਹਾ, ਹਰ ਰੋਜ਼ ਵਾਜਾਂ ਮਾਰ ਰਿਹਾ, ਹਾਦਸਿਆਂ ਨੂੰ ਵਾਜਾਂ ਮਾਰ ਰਿਹਾ। ਹੁਣ ਟਰੈਕਟਰ, ਤੂੜੀ ਵਾਲਾ ਟਰੈਕਟਰ ਆ ਗਿਆ, ਦੇਖਦੇ ਹਾਂ ਕਿ ਕਿੰਨਾ ਪੂਰਾ ਫਸ ਕੇ ਲੰਘਦਾ ਉਹ। ਇੱਕ ਸਾਈਡ ਤੇ ਕੈਮਰਾਮੈਨ ਨੂੰ ਕਹੂੰਗਾ ਕਿ ਦਿਖਾਵੇ, ਟਰੈਕਟਰ ਹੁਣ ਇੱਥੋਂ ਹੀ ਲੰਘੂਗਾ। ਦੇਖੋ ਤੁਸੀਂ, ਬਿਲਕੁਲ ਪੁਲ ਭੀੜਾ ਹੋਣ ਦੇ ਕਾਰਨ ਇੱਥੋਂ ਦੀ ਹਰ ਰੋਜ਼ ਵਹੀਕਲ ਆਉਂਦੇ ਆ। ਕੈਮਰਾਮੈਨ ਨੂੰ ਕਹੂੰਗੀ ਇੱਧਰਲੀ ਸਾਈਡ ਤੇ ਆ ਜਾਏ, ਵਿਚਾਲੇ ਸੈਂਟਰ ਦੇ ਵਿੱਚੋਂ ਦਿਖਾਵੇ। ਪੁਲ ਭੀੜਾ ਹੋਣ ਦੇ ਕਾਰਨ ਇੱਥੇ ਹਰ ਰੋਜ਼ ਕਿਤੇ ਨਾ ਕਿਤੇ ਨੁਕਸਾਨ ਹੋਣ ਦਾ ਖਤਰਾ ਬਣਿਆ ਰਹਿੰਦਾ। ਇਹ ਪੁਲ ਦਾ ਬਹੁਤ ਜ਼ਰੂਰੀ ਆ। ਇਹ ਪੁਲ ਹੈਗਾ ਪਿੰਡ ਸੋਹਣਗੜ੍ਹ ਰੱਤੇ ਵਾਲਾ, ਡਿਸਟ੍ਰਿਕਟ ਫਿਰੋਜ਼ਪੁਰ ਦਾ ਪਿੰਡ ਆ। ਇਹ ਫਿਰੋਜ਼ਪੁਰ ਦਾ ਲਾਸਟ ਪਿੰਡ ਕਿਹਾ ਜਾ ਸਕਦਾ, ਬਲਾਕ ਗੁਰੂ ਸਾਹਿਬ ਦੇ ਵਿੱਚ ਪੈਂਦਾ। ਸੇਮ ਨਾਲੇ ਦਾ ਨਾਂ ਹੈਗਾ ਗੋਲੇ ਵਾਲਾ ਸੇਮ ਨਾਲਾ। ਇਹ ਚੱਕ ਗੋਲੇ ਵਾਲਾ ਸੇਮ ਨਾਲੇ ਦਾ ਨਾਂ ਹੈ, ਪਿੰਡ ਸੋਹਣਗੜ੍ਹ ਰੱਤੇ ਵਾਲਾ। ਆ ਦੇਖੋ ਤੁਸੀਂ, ਕੈਮਰਾਮੈਨ ਨੂੰ ਕਹੂੰਗਾ ਦਿਖਾਵੇ ਕਿ ਜਦੋਂ ਤੂੜੀ ਵਾਲਾ ਭੰਗ ਲੰਘਦਾ ਤੇ ਦੇਖੋ ਕਿੰਨਾ ਖਤਰੇ ਦੇ ਵਿੱਚ ਆ। ਦੇਖੋ, ਇੱਕ ਸਾਈਡ ਤੇ ਲਿਜਾ ਕੇ ਕਰ ਰਹੇ ਆ। ਇਸੇ ਕਰਕੇ ਹੀ ਇਹ ਟਰੈਕਟਰਾਂ ਵਾਲੇ ਹੀ ਲੋਕ ਜਿਹੜੇ ਇਸ ਪੁਲ ਦੀ ਤੋੜ ਭੰਨ ਕਰਦੇ ਆ। ਇਹ ਤੋੜ ਭੰਨ ਨੂੰ ਕਿਵੇਂ ਰੋਕਿਆ ਜਾ ਸਕਦਾ, ਇਹ ਸਰਕਾਰਾਂ ਬਾਖੂਬੀ ਜਾਣਦੀਆਂ। ਮੇਰੇ ਨਾਲ ਇੱਕ ਸਮਾਜ ਸੇਵੀ ਵੀ ਜੁੜ ਚੁੱਕੇ ਆ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਹਾਂਜੀ ਗੁਰਦਾਸ ਸਿੰਘ ਜੀ, ਕੀ ਕਹੋਗੇ ਤੁਸੀਂ ਇਸ ਪੁਲ ਦੇ ਬਾਰੇ?
ਦੇਖੋ ਜੀ, ਜੋ ਮੌਜੂਦਾ ਇਸ ਪੁਲ ਦੀ ਕੰਡੀਸ਼ਨ ਹੈ ਜੇ ਇਹਦੇ ਵੱਲ ਦੇਖਿਆ ਜਾਵੇ ਤਾਂ ਇੰਨੇ ਇੱਥੇ ਖਤਰਾ ਰਹਿੰਦਾ ਲੈ ਵੀ ਜਦੋਂ ਆਪਸ ਵਿੱਚ ਕੋਈ ਵੀ ਵਹੀਕਲ ਟੱਪਦਾ ਨਾ, ਇੱਕ ਮੋਟਰਸਾਈਕਲ ਵਾਲੇ ਨੂੰ ਵੀ ਟੱਪਣਾ ਬੜਾ ਮੁਸ਼ਕਲ ਹੋ ਜਾਂਦਾ।
ਜੀ, ਹੂੰ ਜੀ।
ਇਸ ਕਰਕੇ ਇੱਥੇ ਕੋਈ ਨਾ ਕੋਈ ਕੁਦਰਤੀ ਹਾਦਸਾ ਵਾਪਰਨ ਦਾ ਖਤਰਾ ਰਹਿੰਦਾ, ਖਦਸ਼ਾ ਰਹਿੰਦਾ। ਅਸੀਂ ਸਰਕਾਰ ਤਰਫੋਂ, ਪ੍ਰਸ਼ਾਸਨ ਤਰਫੋਂ ਮੰਗ ਕਰਦੇ ਹਾਂ ਲੈ ਵੀ ਇਸ ਪੁਲ ਨੂੰ ਨਵੇਂ ਰੂਪ ਵਿੱਚ ਬਣਾਇਆ ਜਾਵੇ ਔਰ ਚੌੜਾ ਕਰਕੇ ਬਣਾਇਆ ਜਾਵੇ, ਤਾਂ ਜੋ ਇੱਥੇ ਜੋ ਕੁਦਰਤੀ ਹਾਦਸਾ ਵਾਪਰਨ ਦਾ ਖਦਸ਼ਾ ਰਹਿੰਦਾ ਉਹ ਨਾ ਹੋ ਸਕੇ।
ਜੀ।
ਇਸ ਪੁਲ ਦਾ ਜੋ ਨੀਂਹ ਪੱਥਰ ਜਿਸ ਟਾਈਮ ਬਣਿਆ ਸੀ, ਇਹ ਸੰਨ ਉੱਨੀ ਸੌ ਸਤਾਸੀ ਦਾ ਬਣਿਆ ਹੋਇਆ। ਸਤਾਈ ਮਾਰਚ ਉੱਨੀ ਸੌ ਸਤਾਸੀ ਨੂੰ ਇਸ ਦਾ ਨੀਂਹ ਪੱਥਰ ਉਦੋਂ ਦੇ ਮਿਨਿਸਟਰ ਸਰਦਾਰ ਹਰੀ ਸਿੰਘ ਜੀਰਾ ਜੀ ਵੱਲੋਂ ਰੱਖਿਆ ਗਿਆ ਸੀਗਾ ਅਤੇ ਇਹ ਇਸ ਪੁਲ ਦੀ ਉਸਾਰੀ ਹੋਈ ਸੀ।
ਜੀ ਜੀ ਜੀ।
ਅਸੀਂ ਹੁਣ ਮੌਜੂਦਾ ਸਰਕਾਰ ਤੋਂ ਪੂਰਜੋਰ ਸ਼ਬਦਾਂ ਵਿੱਚ ਮੰਗ ਕਰਦੇ ਹਾਂ ਔਰ ਬੇਨਤੀ ਕਰਦੇ ਹਾਂ ਸਾਡੀ ਨਗਰ ਦੀ ਤਰਫੋਂ ਲੈ ਵੀ ਇਹ ਸੇਮ ਨਾਲਾ ਜਿਹੜਾ ਗੋਲੇ ਵਾਲਾ ਫੀਡਰ ਹੈਗਾ, ਇਸ ਦੀ ਪੁਲ ਦੀ ਚੌੜਾਈ ਕੀਤੀ ਜਾਵੇ, ਨਵੇਂ ਸਿਰਿਓਂ ਇਹਨੂੰ ਵਧੀਆ ਤਰੀਕੇ ਨਾਲ ਬਣਾਇਆ ਜਾਵੇ ਅਤੇ ਇਸ ਦੀਆਂ ਕੰਧਾਂ ਉੱਚੀਆਂ ਕੀਤੀਆਂ ਜਾਣ, ਤਾਂ ਜੋ ਆਉਣ ਜਾਣ ਵਾਲੇ ਰਾਹਗੀਰਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਆਵੇ।
ਜੀ। ਜੀ।
ਦੇਖੋ, ਜਿਵੇਂ ਵੀਹ ਸੌ ਤੇਈ ਦੇ ਵਿੱਚ ਨਿਊ ਦੀਪ ਬੱਸ ਪਲਟੀ ਹੈ ਝਬੇਲ ਵਾਲੀ ਕੋਲ, ਉਹਦੇ ਵਿੱਚ ਵੀ ਦੇਖੋ ਕਿੰਨੀਆਂ ਕੁਦਰਤੀ ਹਾਦਸਾ ਹੋਇਆ।
ਜੀ।
ਚਲੋ ਕੁਦਰਤੀ ਹਾਦਸਾ ਆਪਾਂ ਮੰਨ ਲੈਂਦੇ ਹਾਂ, ਬਾਰਿਸ਼ ਹੋ ਰਹੀ ਸੀਗੀ ਹਨਾ, ਉਹਦੇ ਵਿੱਚ ਬਹੁਤ ਸਾਰੀਆਂ ਮੌਤਾਂ ਹੋਈਆਂ। ਸਾਡੇ ਆਪ ਦੇ ਦੋ ਬੱਚੇ ਉਸ ਬੱਸ ਵਿੱਚ ਸੀਗੇ ਜੋ ਬਚ ਕੇ ਆਏ, ਪ੍ਰਮਾਤਮਾ ਨੇ ਮਿਹਰ ਕੀਤੀ, ਅਪਾਰ ਕਿਰਪਾ ਸਦਕਾ ਉੱਥੋਂ ਬਚਤ ਹੋਈ। ਉਸ ਤੋਂ ਬਾਅਦ ਆ ਹੁਣ ਇੱਕ ਹੋਰ ਇੱਥੇ ਪਲਟੀ ਹੈ ਸੇਮ ਨਾਲੇ ਦੇ ਵਿੱਚ, ਫਰੀਦਕੋਟ ਵਿਖੇ।
ਜੀ।
ਇਸ ਕਰਕੇ ਅਸੀਂ ਚਾਹੁੰਦੇ ਹਾਂ ਲੈ ਵੀ ਅਜਿਹਾ ਹਾਦਸਿਆਂ ਨੂੰ ਸਮੇਂ ਦੀਆਂ ਸਰਕਾਰਾਂ ਨਾ ਉਡੀਕਣ। ਇਸ ਕਰਕੇ ਅਜਿਹੇ ਜੋ ਨਾਜ਼ੁਕ ਪੁਲ ਨੇ, ਇਹਨਾਂ ਦੀ ਉਸਾਰੀ ਵੱਲ ਧਿਆਨ ਦਿੱਤਾ ਜਾਵੇ ਅਤੇ ਪਹਿਲ ਦੇ ਆਧਾਰ ਤੇ ਇਹਨਾਂ ਦਾ ਮਸਲਾ ਹੱਲ ਕੀਤਾ ਜਾਵੇ, ਤਾਂ ਜੋ ਇਸ ਪੁਲ ਤੇ ਟ੍ਰੈਫਿਕ ਬਹੁਤ ਜ਼ਿਆਦਾ ਰਹਿੰਦਾ, ਕਿਉਂਕਿ ਰਸਤੇ ਵਿੱਚ ਪਿੰਡ ਬਹੁਤ ਆਉਂਦੇ ਨੇ ਅਤੇ ਰੋੜਾਂ ਵਾਲੀ ਮੰਡੀ ਆੜ ਤੋਂ ਲੈ ਕੇ ਰੋੜਾਂ ਵਾਲੀ ਮੰਡੀ ਹੋ ਗਿਆ, ਜਿਵੇਂ ਲੱਧੂ ਵਾਲੇ ਪੁਲ ਹੋ ਗਏ, ਕਾਲੇ ਵਾਲਾ, ਰੋੜਾਂ ਵਾਲਾ ਤੋਂ ਲੈ ਕੇ ਗੁਰੂ ਹਰਸਹਾਏ ਗੋਲੂਕੇ ਤੱਕ ਇਹ ਪੁਲ ਤੇ ਆਵਾਜਾਈ ਜਾਂਦੀ ਹੈਗੀ ਹੈ।
ਜੀ।
ਠੀਕ ਹੈ ਜੀ, ਫਿਰੋਜ਼ਪੁਰ ਤਾਈਂ ਲੋਕ ਇਸ ਤੇ ਰਾਹਗੀਰ ਜਾਂਦੇ ਆਉਂਦੇ ਹੈਗੇ ਆ। ਅਸੀਂ ਇਹੀ ਮੰਗ ਕਰਦੇ ਹਾਂ ਵੀ ਇੱਥੇ ਬਹੁਤ ਭਿਆਨਕ ਐਕਸੀਡੈਂਟ ਹੋਣ ਦੀ ਸੰਭਾਵਨਾ ਰਹਿੰਦੀ ਆ।
ਜੀ।
ਆਪਾਂ ਜਿਸ ਟਾਈਮ ਇੱਥੇ ਰੁਕੇ ਆ, ਉਸ ਟਾਈਮ ਹੀ ਹੋਣ ਦੀ ਸੰਭਾਵਨਾ ਸੀਗੀ, ਉਹ ਮੋਟਰਸਾਈਕਲ ਵਾਲਾ ਬਾਰ-ਬਾਰ ਬਚਿਆ। ਅਸੀਂ ਪੂਰ ਜ਼ੋਰ ਸ਼ਬਦਾਂ ਵਿੱਚ ਮੰਗ ਕਰਦੇ ਹਾਂ ਔਰ ਬੇਨਤੀ ਕਰਦੇ ਹਾਂ ਵੀ ਇਸ ਪੁਲ ਵੱਲ ਵਿਸ਼ੇਸ਼ ਤੌਰ ਤੇ ਧਿਆਨ ਦਿੱਤਾ ਜਾਵੇ।
ਬਹੁਤ ਬਹੁਤ ਧੰਨਵਾਦ।